ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਠੰਡੀ ਰੋਟੀ ਖਾਣ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ। ਨੰਬਰ ਦੋ, ਤੁਸੀਂ ਕਿਸੇ ਦੇ ਸਾਹਮਣੇ ਆਪਣੀ ਉਦਾਰਤਾ ਦੀ ਸ਼ੇਖੀ ਮਾਰਦੇ ਹੋ ਤਾਂ ਉਸ ਤੋਂ ਮਾੜੀ ਹੋਰ ਕੋਈ ਚੀਜ਼ ਨਹੀਂ। ਇਸ ਨਾਲ ਤੁਹਾਡੀ ਬਹੁਤ ਬਦਨਾਮੀ ਹੋ ਸਕਦੀ ਹੈ। ਕਦੇ ਵੀ ਸਭ ਦੇ ਸਾਹਮਣੇ ਆਪਣੇ ਉਦਾਰ ਦੇ ਕੰਮਾਂ ਦੀ ਸ਼ੇਖੀ ਨਾ ਮਾਰੋ। ਅਜਿਹੇ ਲੋਕਾਂ ਤੋਂ ਸਾਵਧਾਨ ਰਹੋ ਜੋ ਤੁਹਾਡੇ ਤੋਂ ਕੋਈ ਚੋਰੀ ਕਰਨ ਦੀ ਕੋਸ਼ਿਸ਼ ਕਰਨਗੇ। ਨੰਬਰ ਤਿੰਨ, ਹਨੇਰੀਆਂ ਰਾਤਾਂ ਵਿੱਚ ਸੌਣ ਨਾਲ ਡਿਪਰੈਸ਼ਨ ਘੱਟ ਹੋ ਜਾਂਦਾ ਹੈ। ਨੰਬਰ ਚਾਰ, ਜ਼ਿੰਦਗੀ ਵਿੱਚ ਛੋਟੀਆਂ-ਛੋਟੀਆਂ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਹਨ। ਪਤੀ ਪਤਨੀ ਦੀ ਦੁਨਿਆਵੀ ਵਿਵਹਾਰ ਗੁਪਤ ਰੱਖਣਾ ਚਾਹੀਦਾ ਹੈ। ਕਈ ਬੇਵਕੂਫ ਲੋਕ ਆਪਣੀ ਪਤਨੀ ਨਾਲ ਆਪਣੇ ਵਿਵਹਾਰਾਂ ਬਾਰੇ ਦੂਜਿਆਂ ਦੇ ਨੂੰ ਦੱਸਦੇ ਰਹਿੰਦੇ ਹਨ। ਤੁਸੀਂ ਆਪਣੇ ਪਰਿਵਾਰ ਦੀਆਂ ਗੱਲਾਂ ਨੂੰ ਹਮੇਸ਼ਾ ਗੁਪਤ ਰੱਖੋ, ਨਹੀਂ ਤਾਂ ਉਹ ਸੁਣਨਗੇ, ਉਹ ਇਸ ਗੱਲ ਦਾ ਆਨੰਦ ਮਾਣਨਗੇ ਅਤੇ ਦੂਰ ਚਲੇ ਜਾਣਗੇ, ਪਰ ਤੁਹਾਨੂੰ ਇਸ ਦਾ ਪਛਤਾਵਾ ਹੋਵੇਗਾ। ਨੰਬਰ ਪੰਜ, ਦਵਾਈ ਨੂੰ ਕਦੇ ਵੀ ਠੰਡੇ ਪਾਣੀ ਨਾਲ ਨਹੀਂ ਲੈਣਾ ਚਾਹੀਦਾ, ਨਹੀਂ ਤਾਂ ਦਵਾਈ ਅਸਰ ਕਰਨ 'ਤੇ ਜ਼ਿਆਦਾ ਟਾਈਮ ਲਗਾ ਸਕਦੀ ਹੈ। ਨੰਬਰ ਛੇ, ਬਹੁਤ ਸਾਰੇ ਲੋਕ ਅਜਿਹੇ ਹਨ ਜੋ ਹਰ ਕਿਸੇ ਨੂੰ ਆਪਣੇ ਘਰ ਵਿੱਚ ਵੜਨ ਦਿੰਦੇ ਹਨ ਅਤੇ ਘਰ ਦੇ ਕੋਨੇ ਹਰ ਕੋਨੇ ਤੋਂ ਸਭ ਨੂੰ ਜਾਣੂ ਕਰਵਾਉਂਦੇ ਹਨ। ਜੋ ਲੋਕ ਤੁਹਾਡੇ ਭਰੋਸੇ ਦੇ ਹੱਕਦਾਰ ਹਨ, ਉਹਨਾਂ ਨੂੰ ਇਹ ਛੋਟ ਜ਼ਰੂਰ ਦਿੱਤੀ ਜਾ ਸਕਦੀ ਹੈ, ਪਰ ਦੇਖਿਆ ਹੈ ਕਿ ਬਹੁਤ ਸਾਰੇ ਅਜਿਹੇ ਲੋਕ ਹਨ ਜਿਨ੍ਹਾਂ ਨਾਲ ਤੁਹਾਡੀ ਕੋਈ ਸੰਬੰਧ ਨਹੀਂ ਹੈ, ਪਰ ਤੁਹਾਡੇ ਘਰ ਵਿੱਚ ਦਾਖਲ ਹੋ ਕੇ ਉਸ ਨੂੰ ਦੇਖਣਾ ਚਾਹੁੰਦੇ ਹਨ। ਹਾਲਾਂਕਿ ਇਹ ਦੇਖਣਾ ਵੀ ਜ਼ਰੂਰੀ ਹੈ ਕਿ ਤੁਸੀਂ ਜਿਸ ਉੱਤੇ ਵਿਸ਼ਵਾਸ ਕਰ ਰਹੇ ਹੋ ਉਹ ਸਹੀ ਹੈ ਜਾਂ ਨਹੀਂ। ਨੰਬਰ ਸੱਤ, ਰਾਤ ਦੇ ਸਮੇਂ ਦਹੀਂ, ਚਾਵਲ, ਮੁਲੱਜਾ ਦਾ ਸੇਵਨ ਕਦੇ ਵੀ ਨਾ ਕਰੋ, ਨਹੀਂ ਤਾਂ ਤੁਹਾਡੇ ਸਰੀਰ ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ। ਨੰਬਰ ਅੱਠ, ਤੁਹਾਡਾ ਪੈਸਾ। ਲੋਕ ਜਾਣਨਾ ਚਾਹੁੰਦੇ ਹਨ ਕਿ ਤੁਸੀਂ ਕਿੰਨੀ ਕਮਾਈ ਕਰ ਸਕਦੇ ਹੋ। ਜੇਕਰ ਤੁਸੀਂ ਸਿੱਧੇ ਤੌਰ 'ਤੇ ਨਹੀਂ ਦੱਸੋਗੇ ਤਾਂ ਉਹ ਹੋਰ ਤਰੀਕਿਆਂ ਨਾਲ ਪੁੱਛਗਿੱਛ ਕਰਨਗੇ ਅਤੇ ਅਨੁਮਾਨ ਲਗਾਉਣਗੇ। ਇਸ ਲਈ ਜੇਕਰ ਤੁਸੀਂ ਆਪਣੇ ਪੈਸਿਆਂ ਨੂੰ ਜਿੰਨਾ ਸੰਭਵ ਹੋ ਸਕੇ ਗੁਪਤ ਰੱਖੋ, ਇਹ ਤੁਹਾਡੇ ਲਈ ਚੰਗਾ ਹੋਵੇਗਾ। ਇਸ ਲਈ ਨਹੀਂ, ਹੋਰ ਵੀ ਬਹੁਤ ਸਾਰੇ ਕਾਰਨ ਹਨ ਕਿ ਲੋਕ ਕਰਜ਼ਾ ਮੰਗਣਗੇ ਅਤੇ ਵਾਪਸ ਨਹੀਂ ਕਰਨਗੇ। ਇਹ ਸਲਾਹ ਦਿੱਤੀ ਗਈ ਹੈ ਕਿ ਪੈਸੇ ਨੂੰ ਆਪਣੇ ਜਾਣ ਪਹਿਚਾਣ ਵਾਲੇ ਅਤੇ ਰਿਸ਼ਤੇਦਾਰਾਂ ਤੋਂ ਗੁਪਤ ਰੱਖੋ, ਪਰ ਧਿਆਨ ਰੱਖੋ, ਜੇਕਰ ਤੁਸੀਂ ਇਸ ਨੂੰ ਆਪਣੀ ਪਤਨੀ ਤੋਂ ਗੁਪਤ ਰੱਖੋਗੇ ਤਾਂ ਉਹ ਪੈਸਾ ਤੁਹਾਡੇ ਲਈ ਦੁਖਦਾਈ ਸਾਬਤ ਹੋ ਸਕਦਾ ਹੈ। ਨੰਬਰ ਨੌ, ਜੇਕਰ ਤੁਹਾਨੂੰ ਥਕਾਵਟ ਮਹਿਸੂਸ ਹੋਵੇ ਤਾਂ ਥੋੜ੍ਹਾ ਜਿਹਾ ਗੁੜ ਖਾਓ, ਇਹ ਤੁਹਾਡੀ ਐਨਰਜੀ ਨੂੰ ਵਧਾ ਦੇਵੇਗਾ। ਨੰਬਰ ਦਸ।
ਤੁਸੀਂ ਜੋ ਵੀ ਦਾਨ ਦਿੱਤਾ ਹੈ, ਉਸ ਨੂੰ ਗੁਪਤ ਰੱਖ ਕੇ ਹੀ ਲਾਭ ਮਿਲ ਸਕਦਾ ਹੈ। ਗੁਪਤ ਦਾਨ ਦੇਵਤਿਆਂ ਦੀ ਨਜ਼ਰ ਵਿੱਚ ਰਹਿੰਦਾ ਹੈ ਤੇ ਜੋ ਦਾਨ ਪ੍ਰਚਾਰਿਆ ਦਿੱਤਾ ਜਾਵੇ, ਉਹ ਬੇਕਾਰ ਹੋ ਜਾਂਦਾ ਹੈ। ਮੰਦਰ ਵਿੱਚ ਦਾਨ ਕਰੋ, ਕਿਸੇ ਗਰੀਬ ਨੂੰ ਭੋਜਨ ਪਰੋਸਿਆ ਜਾਵੇ ਜਾਂ ਕੋਈ ਵੀ ਪਰਉਪਕਾਰੀ ਕੰਮ ਕਰੋ, ਉਸ ਦੀ ਸ਼ੇਖੀ ਨਾ ਮਾਰੋ। ਜੇ ਕਿਸੇ ਨੂੰ ਪ੍ਰਗਟ ਕਰੋ ਤਾਂ ਸਮਝ ਸਮਝੋ ਉਹ ਰੱਦ ਹੋ ਜਾਵੇਗਾ। ਨੰਬਰ ਗਿਆਰਾਂ, ਛੁਹਾਰੇ ਖਾਣ ਨਾਲ ਪਾਚਨ ਸ਼ਕਤੀ ਮਜ਼ਬੂਤ ਹੋ ਜਾਂਦੀ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਕਿਸੇ ਵੀ ਆਪਣੇ ਯੋਗ ਗੁਰੂ ਤੋਂ ਸਿੱਖਿਆ, ਉਸ ਦੇ ਦੁਆਰਾ ਗੁਰੂ ਮੰਤਰ ਰੱਖੋ। ਹਾਲਾਂਕਿ ਮੰਤਰ ਕਈ ਪ੍ਰਕਾਰ ਦੇ ਹੁੰਦੇ ਹਨ, ਜਿਵੇਂ ਕਿ ਕਿਸੇ ਨੇ ਤੁਹਾਨੂੰ ਕੁਝ ਗਿਆਨ ਦਿੱਤਾ ਤੇ ਜਾਂ ਸਿਖਾਇਆ, ਉਸ ਨੂੰ ਵੀ ਗੁਰੂ ਮੰਤਰ ਕਹਿੰਦੇ ਹਨ। ਨੰਬਰ ਤੇਰਾਂ, ਜ਼ਰੂਰਤ ਤੋਂ ਜ਼ਿਆਦਾ ਡਰ ਨਾਲ ਮਨ ਵਿੱਚ ਨਕਾਰਾਤਮਕ ਵਿਚਾਰ ਆਉਣ ਲੱਗ ਜਾਂਦੇ ਹਨ, ਜਿਨ੍ਹਾਂ ਨਾਲ ਸਾਡਾ ਆਤਮ ਵਿਸ਼ਵਾਸ ਕਮਜ਼ੋਰ ਹੋ ਜਾਂਦਾ ਹੈ। ਨੰਬਰ ਚੌਦਾਂ, ਬੇਈਮਾਨੀ ਨਾਲ ਕਮਾਇਆ ਹੋਇਆ ਪੈਸਾ ਆਖਰਕਾਰ ਬਿਮਾਰੀ ਦੇ ਹੀ ਖਰਚ ਹੁੰਦਾ ਹੈ। ਘੱਟ ਕਮਾ ਲਓ, ਪਰ ਇਮਾਨਦਾਰੀ ਦੀ ਰੋਟੀ ਖਾਓ। ਨੰਬਰ ਪੰਦਰਾਂ, ਜਦੋਂ ਮੋਬਾਇਲ ਦੀ ਬੈਟਰੀ ਬਹੁਤ ਜ਼ਿਆਦਾ ਲੋ ਹੋਵੇ, ਉਸ ਸਮੇਂ ਹੋਣ ਨਾ ਫੋਨ ਨਹੀਂ ਸੁਣਨਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਸਾਡੀ ਦਿਮਾਗ ਨੂੰ ਨੁਕਸਾਨ ਹੋ ਸਕਦਾ ਹੈ। ਨੰਬਰ ਸੋਲਾਂ, ਕਿਸ਼ਤੀ ਹੈ ਪੁਰਾਣੀ ਪਰ ਦਰਿਆ ਬਦਲ ਗਿਆ, ਮੇਰੀ ਭਾਲ ਦਾ ਉਹ ਜ਼ਰੀਆ ਬਦਲ ਗਿਆ। ਨਾ ਸ਼ਕਲ ਬਦਲੀ ਤੇ ਨਾ ਹੀ ਬਦਲਿਆ ਮੇਰਾ ਕਿਰਦਾਰ, ਬਸ ਲੋਕਾਂ ਦੇ ਦੇਖਣ ਦਾ ਨਜ਼ਰੀਆ ਬਦਲ ਗਿਆ। ਨੰਬਰ ਸਤਾਰਾਂ, ਰੋਜ਼ਾਨਾ ਨਿਯਮਿਤ ਮਾਤਰਾ ਵਿੱਚ ਗੁੜ ਦਾ ਸੇਵਨ ਕਰਨ ਨਾਲ ਖੂਨ ਸਾਫ਼ ਹੋ ਜਾਂਦਾ ਹੈ। ਨੰਬਰ ਅਠਾਰਾਂ, ਆਪਣੀ ਬੜੀ ਕਿੰਨੀ ਜਲਦੀ ਦੂਰ ਹੋ ਜਾਂਦੇ ਨੇ ਲੋ ਉਹ ਲੋਕ ਜਿਨ੍ਹਾਂ ਨੂੰ ਅਸੀਂ ਜ਼ਿੰਦਗੀ ਸਮਝ ਕੇ ਗਵਾਉਣਾ ਨਹੀਂ ਚਾਹੁੰਦੇ। ਨੰਬਰ ਉੱਨੀ, ਜੇਕਰ ਤੁਹਾਨੂੰ ਸਾਹ ਲੈਣ ਵਿੱਚ ਤਕਲੀਫ ਹੁੰਦੀ ਹੈ ਤਾਂ ਇਹ ਤੁਹਾਡੇ ਗੁਰਦੇ ਵਿੱਚ ਪੱਥਰੀ ਹੋਣ ਦੀ ਨਿਸ਼ਾਨੀ ਹੈ। ਨੰਬਰ ਵੀਹ, ਅਕਸਰ ਜੈਦ ਨੂੰ ਫੜ ਕੇ ਰੱਖਣ ਨਾਲ ਜਿੱਦ ਨੂੰ ਫੜ ਕੇ ਰੱਖਣ ਨਾਲ ਹੱਥ ਤੇ ਸਾਥ ਦੋਵੇਂ ਹੀ ਖੁੱਸ ਜਾਂਦੇ ਨੇ। ਨੰਬਰ ਇੱਕੀ, ਗੰਨੇ ਦੇ ਰਸ ਵਿੱਚ ਬਰਫ਼ ਅਤੇ ਅੱਧਾ ਨਿੰਬੂ ਨਿਚੋੜ ਕੇ ਪੀਣ ਨਾਲ ਉਲਟੀ ਆਉਣਾ ਬਿਲਕੁਲ ਬੰਦ ਹੋ ਜਾਂਦੀ ਹੈ। ਨੰਬਰ ਬਾਈ, ਗਲਤੀ ਨੂੰ ਭੁੱਲ ਜਾਓ, ਪਰ ਉਸ ਗਲਤੀ ਤੋਂ ਸਿੱਖੋ ਸਬਕ ਨੂੰ ਹਮੇਸ਼ਾ ਯਾਦ ਰੱਖੋ। ਨੰਬਰ ਤੇਈ, ਜ਼ਿਆਦਾ ਸੇ ਚਾਹ ਦਾ ਜ਼ਿਆਦਾ ਸੇਵਨ ਕਰਨ ਨਾਲ ਤੁਹਾਡੀ ਤਵਚਾ ਖਰਾਬ ਹੋ ਜਾਂਦੀ ਹੈ ਅਤੇ ਨਜ਼ਰ ਵੀ ਕਮਜ਼ੋਰ ਹੋ ਜਾਂਦੀ ਹੈ। ਨੰਬਰ ਚੌਵੀ, ਕਈ ਵਾਰ ਕਿਸੇ ਵਿਅਕਤੀ ਨਾਲ ਇੰਨਾ ਲਗਾਓ ਹੋ ਜਾਂਦਾ ਹੈ ਕਿ ਜਦੋਂ ਉਸ ਨਾਲ ਗੱਲ ਨਹੀਂ ਹੁੰਦੀ ਤਾਂ ਦਿਨ ਤਾਂ ਕਿ ਜ਼ਿੰਦਗੀ ਵੀ ਜ਼ਿੰਦਗੀ ਵੀ ਚੰਗੀ ਨਹੀਂ ਲੱਗਦੀ। ਨੰਬਰ ਪੱਚੀ, ਛੋਲਿਆਂ ਦੀ ਦਾਲ ਵਿੱਚ ਨਿੰਬੂ ਨਿਚੋੜ ਕੇ ਖਾਣ ਨਾਲ ਪੇਟ ਦੀ ਜਲਣ ਬਹੁਤ ਹੀ ਜਲਦੀ ਠੀਕ ਸੋਰੀ ਪੇਟ ਦੀ ਚਰਬੀ ਬਹੁਤ ਹੀ ਜ਼ਿਆਦਾ ਪਿਘਲਣ ਲੱਗ ਜਾਂਦੀ ਹੈ। ਨੰਬਰ ਛੱਬੀ, ਮੈਂ ਹਰ ਪਲ ਆਪਣੇ ਲੋਕਾਂ ਨੂੰ ਗਵਾਉਣ ਤੋਂ ਡਰਦਾ ਹਾਂ, ਪਰ ਕਦੇ-ਕਦੇ ਆਪਣੇ ਆਪ ਨੂੰ ਇਹ ਪੁੱਛ ਲੈਂਦਾ ਹਾਂ ਕਿ ਕਈ ਕੋਈ ਤੇਰਾ ਵੀ ਹੈ ਜੋ ਤੈਨੂੰ ਗਵਾਉਣ ਤੋਂ ਡਰਦਾ ਹੋਵੇ। ਨੰਬਰ ਸਤਾਈ, ਕੱਚੇ ਮੂਲੀ ਖਾਣ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ। ਜਿਨ੍ਹਾਂ ਨੂੰ ਪਿਸ਼ਾਬ ਰੁਕ-ਰੁਕ ਕੇ ਆਉਂਦਾ ਹੈ, ਉਹਨਾਂ ਦੀ ਇਹ ਸਮੱਸਿਆ ਵੀ ਖਤਮ ਹੋ ਜਾਂਦੀ ਹੈ। ਨੰਬਰ ਅਠਾਈ, ਲੋਕ ਤੁਹਾਡੇ ਨਾਲ ਰਹਿਣਗੇ, ਤੁਹਾਡਾ ਫਾਇਦਾ ਉਠਾਉਣਗੇ ਤੇ ਲੋਕ ਲੋੜਾਂ ਪੂਰੀਆਂ ਹੋਣ ਤੋਂ ਬਾਅਦ ਤੁਹਾਡੇ ਵਿੱਚ ਹੀ ਕਮੀਆਂ ਕੱਢ ਕੇ ਤੁਹਾਡੇ ਤੋਂ ਦੂਰ ਚਲੇ ਜਾਣਗੇ। ਸੋ ਅਜਿਹਾ ਵਿਅਕਤੀ ਦੇ ਜਾਣ 'ਤੇ ਕਦੇ ਵੀ ਦੁਖੀ ਨਾ ਹੋਵੋ। ਨੰਬਰ ਉਨੱਤੀ, ਮੋਟੀ ਇਲਾਇਚੀ ਦਾ ਪਾਣੀ ਉਬਾਲ ਕੇ ਪੀਣ ਨਾਲ ਪੇਟ ਦੀ ਚਰਬੀ ਘੱਟ ਹੋਣ ਲੱਗ ਜਾਂਦੀ ਹੈ। ਨੰਬਰ ਤੀਹ, ਜਿਹੜਾ ਵਿਅਕਤੀ ਤੁਹਾਡੇ ਰਿਸ਼ਤੇ ਦੀ ਕਦਰ ਨਹੀਂ ਕਰਦਾ, ਉਸ ਨੂੰ ਇੱਜ਼ਤ ਦੇ ਨਾਲ-ਨਾਲ ਛੱਡ ਦੇਣਾ ਚਾਹੀਦਾ ਹੈ। ਯਕੀਨ ਮੰਨਿਓ, ਉੱਥੇ ਤੁਹਾਡੀ ਹਮੇਸ਼ਾ ਇੱਜ਼ਤ ਹੋਵੇਗੀ। ਇੱਕ ਦਿਨ ਤੁਹਾਨੂੰ ਤੁਹਾਡੀ ਕਮੀ ਦਾ ਅਹਿਸਾਸ ਜ਼ਰੂਰ ਹੋਵੇਗਾ। ਨੰਬਰ ਇਕੱਤੀ, ਜੋ ਔਰਤਾਂ ਰੋਜ਼ਾਨਾ ਗਾਜਰ ਦਾ ਜੂਸ ਪੀਂਦੀਆਂ ਹਨ, ਉਹਨਾਂ ਦਾ ਰੰਗ ਗੋਰਾ ਹੁੰਦਾ ਹੈ, ਕਿਉਂਕਿ ਗਾਜਰ ਵਿੱਚ ਵਿਟਾਮਿਨ ਏ ਅਤੇ ਵਿਟਾਮਿਨ ਸੀ ਮਾਤਰਾ ਭਰਪੂਰ ਪਾਈ ਜਾਂਦੀ ਹੈ। ਨੰਬਰ ਬੱਤੀ, ਮੰਨਿਆ ਹੈ ਕਿ ਸਾਨੂੰ ਕਿਸੇ ਨਾਲ ਬਹੁਤਾ ਨਾਰਾਜ਼ ਨਹੀਂ ਰਹਿਣਾ ਚਾਹੀਦਾ, ਪਰ ਜਦੋਂ ਸਾਹਮਣੇ ਵਾਲੇ ਨੂੰ ਸਾਡੀ ਲੋੜ ਹੀ ਨਾ ਹੋਵੇ ਤਾਂ ਜ਼ਬਰਦਸਤੀ ਰਿਸ਼ਤੇ ਬਣਾਉਣ ਦਾ ਕੋਈ ਮਤਲਬ ਨਹੀਂ ਹੈ। ਨੰਬਰ ਤੇਤੀ, ਸਰ੍ਹੋਂ ਦੇ ਤੇਲ ਵਿੱਚ ਫਟਕੜੀ ਮਿਲਾ ਕੇ ਵਾਲਾਂ 'ਤੇ ਲਗਾਉਣ ਨਾਲ ਵਾਲ ਮਜ਼ਬੂਤ ਅਤੇ ਚਮਕਦਾਰ ਹੋ ਜਾਂਦੇ ਹਨ। ਨੰਬਰ ਚੌਂਤੀ, ਤੁਸੀਂ ਆਪਣੇ ਆਪ ਵਿੱਚ ਵਿਸ਼ਵਾਸ ਰੱਖੋ। ਸਹਾਰੇ ਕਿੰਨੇ ਵੀ ਭਰੋਸੇਮੰਦ ਕਿਉਂ ਨਾ ਹੋਣ, ਇੱਕ ਦਿਨ ਸਾਥ ਛੱਡ ਹੀ ਦਿੰਦੇ ਨੇ। ਇਸ ਲਈ ਆਪਣੇ ਆਪ ਨੂੰ ਖੁਸ਼ ਰੱਖੋ। ਜੇ ਦੂਜਿਆਂ ਨੂੰ ਆਪਣੀ ਜ਼ਿੰਦਗੀ ਬਣਾਓਗੇ ਤਾਂ ਉਹ ਤੁਹਾਨੂੰ ਕਠਪੁਤਲੀ ਬਣਾ ਕੇ ਛੱਡ ਦੇਣਗੇ। ਨੰਬਰ ਪੈਂਤੀ, ਮੂੰਹ ਵਿੱਚ ਛਾਲੇ ਹੋ ਜਾਂ ਹੋ ਗਏ ਹੋਣ ਤਾਂ ਲਸਣ ਦੀ ਇੱਕ ਕਲੀ ਨੂੰ ਕੱਟ ਕੇ ਕੁਝ ਛੋਲਿਆਂ 'ਤੇ ਸੋਰੀ ਛਾਲਿਆਂ 'ਤੇ ਵਾਲੀ ਜਗ੍ਹਾ 'ਤੇ ਰਗੜੋ, ਛਾਲੇ ਬਿਲਕੁਲ ਠੀਕ ਹੋ ਜਾਣਗੇ। ਨੰਬਰ ਛੱਤੀ, ਉਹ ਖੋਹ ਲੈਂਦੇ ਨੇ ਮੁਸਕਰਾਹਟ ਚਿਹਰੇ ਦੀ, ਜਿਨ੍ਹਾਂ ਨੂੰ ਦੱਸ ਦਿੱਤਾ ਜਾਵੇ ਕਿ ਤੁਸੀਂ ਬਹੁਤ ਜ਼ਰੂਰੀ ਹੋ। ਨੰਬਰ ਸੈਂਤੀ, ਕਬਜ਼ ਦੀ ਸਮੱਸਿਆ ਹੋਣ 'ਤੇ ਤੁਸੀਂ ਪੱਤੇ ਦੀ ਤੇਜ਼ ਪੱਤੇ ਦੀ ਚਾਹ ਪੀਣ ਨਾਲ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਅਠੱਤੀ, ਦੁਬਾਰਾ ਗਰਮ ਕੀਤੀ ਗਈ ਚਾਹ ਅਤੇ ਸਮਝੌਤਿਆਂ ਨਾਲ ਜੋੜੇ ਗਏ ਰਿਸ਼ਤੇ, ਦੋਹਾਂ ਵਿੱਚ ਪਹਿਲਾਂ ਵਰਗੀ ਮਿਠਾਸ ਕਦੇ ਨਹੀਂ ਰਹਿੰਦੀ। ਨੰਬਰ ਉਨਤਾਲੀ, ਰਿਨਾਸ ਦੇ ਜੂਸ ਪੀਣ ਨਾਲ ਦਿਲ ਅਤੇ ਦਿਮਾਗ ਨੂੰ ਤੰਦਰੁਸਤ ਰਹਿੰਦਾ ਹੈ। ਨੰਬਰ ਚਾਲੀ, ਰਿਸ਼ਤਿਆਂ ਦਾ ਨੂਰ ਤਾਂ ਮੁਸਾਮੀਅਤ ਵਿੱਚ ਹੈ, ਬਹੁਤੀਆਂ ਸਮਝਦਾਰੀਆਂ ਨਾਲ ਰਿਸ਼ਤੇ ਫਿੱਕੇ ਪੈ ਜਾਂਦੇ ਨੇ। ਨੰਬਰ ਇਕਤਾਲੀ, ਨਾ ਹੋਣ ਤੋਂ ਬਾਅਦ ਸੌਰੀ ਨਹਾਉਣ ਤੋਂ ਬਾਅਦ ਕੰਨ ਵਿੱਚ ਸਰ੍ਹੋਂ ਦੇ ਤੇਲ ਦੀ ਭਿੱਜੀ ਹੋਈ ਰੂਈ ਲਗਾਉਣ ਨਾਲ ਸੁਣਨ ਸ਼ਕਤੀ ਤੇਜ਼ ਹੋ ਜਾਂਦੀ ਹੈ। ਨੰਬਰ ਬਿਆਲੀ, ਕਰੇਲੇ ਤੋਂ ਕੌੜੇ ਲੋਕ ਮੁਸੀਬਤ ਵਿੱਚ ਕੰਮ ਆਉਂਦੇ ਨੇ ਤੇ ਸ਼ੱਕਰ ਨਾਲੋਂ ਮਿੱਠੇ ਲੋਕ ਵਕਤ 'ਤੇ ਕਈ ਵਾਰ ਧੋਖਾ ਹੀ ਦੇ ਜਾਂਦੇ ਨੇ।
ਨੰਬਰ ਤਰਤਾਲੀ, ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰਾ ਧੋ ਲੈਣਾ ਨਾਲ ਚਿਹਰੇ ਉੱਪਰ ਚਮਕ ਆ ਜਾਂਦੀ ਹੈ। ਜੇਕਰ ਬਹੁਤ ਜ਼ਿਆਦਾ ਖੰਘ ਦੀ ਸਮੱਸਿਆ ਹੋਵੇ ਤਾਂ ਗੁੜ ਦੀ ਡਲੀ ਨੂੰ ਟੌਫੀ ਦੀ ਤਰ੍ਹਾਂ ਖੰਘ ਚੂਸੋ, ਖੰਘ ਦੀ ਸਮੱਸਿਆ ਤੋਂ ਰਾਹਤ ਮਿਲੇਗੀ। ਨੰਬਰ ਚੁਤਾਲੀ, ਜੇਕਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਮਤਲਬੀ ਲੋਕਾਂ ਨੂੰ ਨਾ ਸਿਰਫ ਆਪਣੇ ਫੋਨ ਤੋਂ ਸਗੋਂ ਆਪਣੀ ਜ਼ਿੰਦਗੀ ਤੋਂ ਬਲੌਕ ਕਰ ਦਿਓ। ਨੰਬਰ ਪੰਤਾਲੀ, ਕੁਝ ਲੋਕ ਐਨਕਾਂ ਦੇ ਨੰਬਰ ਵਰਗੇ ਹੁੰਦੇ ਹਨ, ਜਿਉਂ-ਜਿਉਂ ਸਮਾਂ ਬੀਤਦਾ ਹੈ ਨੇੜੇ ਬਦਲ ਨੇੜਿਓਂ ਦੇਖਣਾ ਬੰਦ ਹੋ ਜਾਂਦੇ ਹਨ। ਹਾਂਜੀ, ਬੋਲਣ ਵਿੱਚ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।